ਕ੍ਰਿਸਮਿਸ ਡੇ ਮੌਕੇ ਮਮਦੋਟ ਵਿੱਚ ਮਸੀਹ ਭਾਈਚਾਰੇ ਵੱਲੋਂ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ। ਵਿਧਾਇਕ ਰਜਨੀਸ਼ ਦਹੀਆ ਨੇ ਮੰਗ ਜਲਦ ਪੂਰੀ ਕਰਨ ਦਾ ਦਿੱਤਾ ਭਰੋਸਾ। ਲਾਡੀ ਗੈਰੀ ਨੇ ਪਾਇਆ ਵਿਸ਼ੇਸ਼ ਯੋਗਦਾਨ। ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਤੇ ਕ੍ਰਿਸਮਸ ਡੇ ਦੇ ਪਾਵਨ ਅਵਸਰ ਤੇ ਮਮਦੋਟ ਵਿੱਚ ਮਸੀਹ ਭਾਈਚਾਰੇ ਵੱਲੋਂ ਇੱਕ ਵਿਸ਼ਾਲ ਅਤੇ ਸੁਚੱਜੀ ਧਾਰਮਿਕ ਸ਼ੋਭਾ ਯਾਤਰਾ ਕੱਢੀ ਗਈ। ਇਸ ਸ਼ੋਭਾ ਯਾਤਰਾ ਵਿੱਚ ਬੱਚਿਆਂ, ਨੌਜਵਾਨਾਂ, ਔਰਤਾਂ ਅਤੇ ਵੱਡੀ ਉਮਰ ਦੇ ਲੋਕਾਂ ਨੇ ਭਾਰੀ ਗਿਣਤੀ ਵਿੱਚ ਭਾਗ ਲਿਆ। ਸ਼ੋਭਾ ਯਾਤਰਾ ਦੌਰਾਨ ਪ੍ਰਭੂ ਯਿਸੂ ਦੇ ਜਨਮ ਨਾਲ ਸੰਬੰਧਿਤ ਝਾਕੀਆਂ, ਧਾਰਮਿਕ ਗੀਤ, ਪ੍ਰਾਰਥਨਾਵਾਂ ਅਤੇ ਸ਼ਾਂਤੀ ਪਿਆਰ ਦਾ ਸੰਦੇਸ਼ ਦੇਣ ਵਾਲੇ ਨਾਅਰੇ ਮੁੱਖ ਆਕਰਸ਼ਕ ਰਹੇ। ਸ਼ੋਭਾ ਯਾਤਰਾ ਮਮਦੋਟ ਦੇ ਵੱਖ-ਵੱਖ ਮੁੱਖ ਮਾਰਗਾਂ ਵਿੱਚੋਂ ਗੁਜ਼ਰੀ, ਜਿੱਥੇ ਸ਼ਹਿਰ ਵਾਸੀਆਂ ਵੱਲੋਂ ਥਾਵਾਂ-ਥਾਵਾਂ ਤੇ ਫੁੱਲ ਵਰਖਾ ਕਰਕੇ ਸਵਾਗਤ ਕੀਤਾ ਗਿਆ। ਪੂਰੇ ਇਲਾਕੇ ਵਿੱਚ ਤਿਉਹਾਰੀ ਮਾਹੌਲ ਬਣਿਆ ਰਿਹਾ ਤੇ ਆਪਸੀ ਭਾਈਚਾਰਕ ਦੀ ਸੁੰਦਰ ਮਿਸਾਲ ਦੇਖਣ ਨੂੰ ਮਿਲੀ। ਇਸ ਮੌਕੇ ਹਲਕਾ ਵਿਧਾਇਕ ਰਜਨੀਸ਼ ਦਹੀਆ ਨੇ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ। ਇਸ ਮੌਕੇ ਤੇ ਕਾਂਗਰਸ ਦੇ ਸਾਬਕਾ ਵਿਧਾਇਕ ਸਤਿਕਾਰ ਕੌਰ ਗੈਰੀ ਦੇ ਪਤੀ ਸਾਬਕਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਸਮੇਲ ਸਿੰਘ ਲਾਡੀ ਗੈਰੀ ਵੀ ਹਾਜ਼ਰ ਰਹੇ। ਮਸੀਹ ਭਾਈਚਾਰੇ ਦੇ ਨੁਮਾਇੰਦਿਆਂ ਵੱਲੋਂ ਵਿਧਾਇਕ ਦੇ ਸਾਹਮਣੇ ਮਮਦੋਟ ਵਿੱਚ ਕਬਰਸਤਾਨ ਲਈ ਵੱਖਰੀ ਜਗ੍ਹਾ ਮੁਹੱਈਆ ਕਰਵਾਉਣ ਦੀ ਪੁਰਾਣੀ ਮੰਗ ਰੱਖੀ ਗਈ। ਵਿਧਾਇਕ ਰਜਨੀਸ਼ ਦਹੀਆ ਨੇ ਭਾਈਚਾਰੇ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਸਭ ਧਰਮਾਂ ਦਾ ਬਰਾਬਰ ਸਨਮਾਨ ਕਰਦੀ ਹੈ ਤੇ ਮਸੀਹ ਭਾਈਚਾਰੇ ਦੀ ਇਸ ਜਾਇਜ਼ ਮੰਗ ਨੂੰ ਜਲਦ ਤੋਂ ਜਲਦ ਪੂਰਾ ਕਰਨ ਲਈ ਸੰਬੰਧਿਤ ਵਿਭਾਗਾਂ ਨਾਲ ਮਿਲ ਕੇ ਢੁਕਵੇਂ ਕਦਮ ਚੁੱਕੇ ਜਾਣਗੇ। ਉਹਨਾਂ ਕਿਹਾ ਕਿ ਸਰਕਾਰ ਦਾ ਮਕਸਦ ਹਰ ਵਰਗ ਨੂੰ ਬੁਨਿਆਦੀ ਸਹੂਲਤਾਂ ਦੇਣਾ ਅਤੇ ਸਮਾਜਿਕ ਸਾਂਝ ਨੂੰ ਮਜ਼ਬੂਤ ਕਰਨਾ ਹੈ। ਇਸ ਮੌਕੇ ਜਸਮੇਲ ਸਿੰਘ ਲਾਡੀ ਗੈਰੀ ਵੱਲੋਂ ਵੀ ਮਸੀਹ ਭਾਈਚਾਰੇ ਨੂੰ ਕ੍ਰਿਸਮਸ ਡੇ ਦੀ ਵਧਾਈ ਦਿੱਤੀ ਅਤੇ ਕਿਹਾ, ਇਹ ਪਵਿੱਤਰ ਤਿਉਹਾਰ ਸਭ ਨੂੰ ਮਿਲ ਕੇ ਮਨਾਉਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਅੱਜ ਦਾ ਦਿਨ ਸਾਨੂੰ ਸਭ ਨੂੰ ਆਪਸ ਵਿੱਚ ਮਿਲ ਕੇ ਭਾਈਚਾਰੇ ਨੂੰ ਵਧਾਉਣ ਦਾ ਸੰਦੇਸ਼ ਦਿੰਦਾ ਹੈ। ਇਸ ਮੌਕੇ ਤੇ ਲਾਡੀ ਗੈਰੀ ਨੇ ਸ਼ੋਭਾ ਯਾਤਰਾ ਸਮੇਂ ਵਿਸ਼ੇਸ਼ ਯੋਗਦਾਨ ਦਿੱਤਾ। ਮਸੀਹ ਭਾਈਚਾਰੇ ਵੱਲੋਂ ਸਮਾਗਮ ਦੌਰਾਨ ਪਾਸਟਰ ਪ੍ਰੇਮ ਮਸੀਹ ਅਤੇ ਪਾਸਟਰ ਹਨੂਕ ਭੱਟੀ ਵੱਲੋਂ ਵਿਧਾਇਕ, ਸਾਬਕਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਅਤੇ ਹੋਰ ਆਏ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਗਿਆ। ਪਾਸਟਰ ਸਾਹਿਬਾਨ ਨੇ ਕ੍ਰਿਸਮਸ ਦੇ ਅਸਲ ਸੰਦੇਸ਼ ਤੇ ਚਾਨਣਾ ਪਾਉਂਦਿਆਂ ਕਿਹਾ ਕਿ ਇਹ ਤਿਉਹਾਰ ਪਿਆਰ, ਸੇਵਾ ਅਤੇ ਮਨੁੱਖਤਾ ਦੀ ਭਲਾਈ ਦਾ ਪ੍ਰਤੀਕ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਸਮੂਹ ਮਸੀਹ ਭਾਈਚਾਰੇ ਨੂੰ ਵੱਡੇ ਦਿਨ ਦੀਆਂ, ਕ੍ਰਿਸਮਸ ਦੀਆਂ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਸ਼ਹੀਦੀ ਦਿਹਾੜਾ, ਸ਼ਹੀਦੀ ਸਪਤਾਹ ਜਿਹੜਾ ਚੱਲ ਰਿਹਾ ਹੈ, ਸ਼ਹੀਦੀ ਸਪਤਾਹ ਦੇ ਵਿੱਚ ਜਿਹੜੇ ਸਾਡਾ ਸਿੱਖ ਇਤਿਹਾਸ ਦੀ ਬਹੁਤ ਵੱਡੀ ਹਿਸਟਰੀ ਹੈ, ਇਤਿਹਾਸ ਹੈ, ਲੋਕ ਨਤਮਸਤਕ ਨੇ। ਔਰ ਦੂਜੇ ਪਾਸੇ ਕ੍ਰਿਸਮਸ ਨੂੰ ਲੈ ਕੇ ਮਸੀਹ ਭਾਈਚਾਰੇ ਦੇ ਨਾਲ ਨਾਲ ਹੋਰ ਵੀ ਪੂਰੀ ਦੁਨੀਆ ਦੇ ਵਿੱਚ ਇੱਕ ਜਿਹੜਾ ਖੁਸ਼ੀ ਦਾ, ਖੁਸ਼ੀ, ਕਿਉਂਕਿ ਆਪਣੇ ਪਰਮਾਤਮਾ ਨੂੰ ਲੈ ਕੇ, ਉਹਦੇ ਜਨਮ ਨੂੰ ਲੈ ਕੇ ਉਹ ਮਨਾ ਰਹੇ ਨੇ ਔਰ ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ ਅੱਜ ਸਮੂਹ ਮਸੀਹ ਭਾਈਚਾਰਾ, ਸਮੂਹ ਪਾਸਟਰ ਸਾਹਿਬਾਨ, ਪਾਸਟਰ ਹਨੂਕ ਜੀ, ਪਾਸਟਰ ਮੁਖਤਿਆਰ ਜੀ, ਪਾਸਟਰ ਪ੍ਰੇਮ ਜੀ, ਜਿੰਨੇ ਵੀ ਸਾਡੇ ਸਮੂਹ ਪਾਸਟਰ ਸਾਹਿਬਾਨ ਨੇ ਅੱਜ ਮਮਦੋਟ ਦੇ ਵਿੱਚ, ਕਿਉਂਕਿ ਇਹ ਹਰ ਸਾਲ ਇਹ ਯਾਤਰਾ ਹੁੰਦੀ ਹੈ, ਹਰ ਸਾਲ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਮਸੀਹ ਭਾਈਚਾਰੇ ਦੇ ਨਾਲ ਨਾਲ ਹੋਰ ਵੀ ਲੋਕ ਸ਼ਾਮਲ ਹੁੰਦੇ ਨੇ। ਤੇ ਅੱਜ ਸ਼ੋਭਾ ਯਾਤਰਾ ਦੇ ਵਿੱਚ ਮੈਂ ਆਪਣੀ ਸਮੁੱਚੀ ਟੀਮ ਦੇ ਨਾਲ ਇੱਥੇ ਪਹੁੰਚਿਆ। ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ ਔਰ ਪ੍ਰਮਾਤਮਾ ਅੱਗੇ, ਪ੍ਰਭੂ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਸਭਨਾਂ ਦੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ, ਸਾਰਿਆਂ ਨੂੰ ਤੰਦਰੁਸਤ ਰੱਖਣ, ਚੜ੍ਹਦੀ ਕਲਾ ਦੇ ਵਿੱਚ ਰੱਖਣ ਔਰ ਸਾਰਿਆਂ ਨੂੰ ਰੁਜ਼ਗਾਰ, ਚੰਗੀ ਸਿਹਤ, ਚੰਗੀ ਸਿੱਖਿਆ ਔਰ ਇੱਕ ਵਧੀਆ ਜਿਹੜਾ ਮਾਹੌਲ ਹੈ ਉਹ ਸਾਰਿਆਂ ਨੂੰ ਮਿਲੇ ਔਰ ਇਹੀ ਅਰਦਾਸ ਬੇਨਤੀ ਜਿਹੜੀ ਹੈ ਮੈਂ ਪ੍ਰਭੂ ਦੇ ਚਰਨਾਂ ਦੇ ਵਿੱਚ ਕਰਦਾ।
ਮਮਦੋਟ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਮਮਦੋਟ ਵਾਸੀਆਂ ਨੂੰ ਇਹੀ ਬੇਨਤੀ ਕਰਦਾ ਔਰ ਇੱਕ ਮੇਰਾ ਸੰਦੇਸ਼ ਇਹ ਵੀ ਹੈ ਕਿ ਇਹ ਜਿਹੜਾ ਕ੍ਰਿਸਮਸ ਦਾ ਤਿਉਹਾਰ ਹੈ, ਇਹਦੀ ਇੱਕ ਪਰੰਪਰਾ ਹੈ ਔਰ ਪਰੰਪਰਾ ਇਹ ਹੈ ਕਿ ਆਪਾਂ ਦੇਖਦੇ ਆਏ ਹਾਂ ਬਚਪਨ ਤੋਂ ਲੈ ਕੇ ਹੁਣ ਤੱਕ ਕਿ ਸੈਂਟਾ ਕਲੌਜ਼ ਆਉਂਦਾ ਹੈ ਔਰ ਖੁਸ਼ੀਆਂ ਘਰੇ ਲੈ ਕੇ ਜਾਂਦਾ, ਬੈਲ ਵਜਾਉਂਦਾ ਹੈ, ਬੈਲ ਕਰਦਾ ਹੋਇਆ ਉਹ ਖੁਸ਼ੀਆਂ ਲੈ ਕੇ ਆਉਂਦਾ। ਕ੍ਰਿਸਮਸ ਦਾ ਤਿਉਹਾਰ ਹੀ ਖੁਸ਼ੀਆਂ ਦਾ ਪ੍ਰਤੀਕ ਹੈ। ਇਹ ਖੁਸ਼ੀਆਂ ਦਾ ਪ੍ਰਤੀਕ ਹੈ। ਮੈਂ ਮਮਦੋਟ ਵਾਸੀਆਂ ਨੂੰ ਇਹ ਬੇਨਤੀ ਕਰਦਾ ਕਿ ਆਪਾਂ ਸਾਰੇ ਇਸ ਤਿਉਹਾਰ ਦੇ ਵਿੱਚ ਸ਼ਾਮਲ ਹੋ ਕੇ ਮਸੀਹ ਭਾਈਚਾਰੇ ਦਾ ਮਾਣ ਸਤਿਕਾਰ ਜੋ ਬਣਦਾ ਹੈ, ਉਸ ਮਾਣ ਸਤਿਕਾਰ ਨੂੰ ਹੋਰ ਵਧਾਈਏ।
ਮਸੀਹ ਭਾਈਚਾਰੇ ਦੀ ਕੁਝ ਮੰਗਾਂ ਨੇ, ਡਿਮਾਂਡਾਂ ਨੇ।
ਇਹਨਾਂ ਦੀ ਜਿਹੜੀ ਮੰਗ ਹੈਗੀ ਹੈ, ਉਹ ਸਭ ਤੋਂ ਵੱਡੀ ਕਬਰਸਤਾਨ ਦੀ ਹੈ ਔਰ ਮੈਂ ਇਹ ਗੱਲ ਇਹਨਾਂ ਨੂੰ ਕਹੀ ਹੈ ਕਿ ਕਬਰਸਤਾਨ ਦੀ ਜਿਹੜੀ ਇਹਨਾਂ ਦੀ ਮੰਗ ਹੈ, ਉਹ ਮੰਗ ਕਮੇਟੀ ਦੀ ਜਿਹੜੀ ਹੁਣ ਮੀਟਿੰਗ ਹੋਏਗੀ ਆਉਣ ਵਾਲੀ, ਉਸ ਕਮੇਟੀ ਦੀ ਮੀਟਿੰਗ ਦੇ ਵਿੱਚ ਇਹ ਮੰਗ ਬਤੌਰ ਇੱਕ ਏਜੰਡਾ ਆਈਟਮ ਇਹਨੂੰ ਲਿਆ ਜਾਵੇਗਾ, ਉਹਦੇ ਤੇ ਵਿਚਾਰ ਕੀਤਾ ਜਾਵੇਗਾ ਔਰ ਉਮੀਦ ਹੈ ਕਿ ਇਹ ਕਮੇਟੀ ਇਹਨੂੰ ਪਾਸ ਕਰੇਗੀ ਔਰ ਇਹਨਾਂ ਨੂੰ ਕਬਰਸਤਾਨ ਵਾਸਤੇ ਜਗ੍ਹਾ ਪ੍ਰੋਵਾਈਡ ਕਰਵਾਵੇਗੀ।
ਤੇ ਅਸੀਂ ਸਾਰੇ ਹੀ ਆਪਣੇ ਇਲਾਕਾ ਨਿਵਾਸੀਆਂ ਨੂੰ ਸੰਦੇਸ਼ ਇਹ ਸ਼ੇਅਰ ਕਰਨਾ ਚਾਹੁੰਦੇ ਹਾਂ ਕਿ ਕ੍ਰਿਸਮਸ ਦਾ ਤਿਉਹਾਰ ਉਹ ਪਿਆਰ ਦਾ ਤੇ ਮੁਹੱਬਤ ਦਾ ਤਿਉਹਾਰ ਹੈ। ਅੱਜ ਮਮਦੋਟ ਦੀ ਧਰਤੀ ਤੋਂ ਇਹ ਸੰਦੇਸ਼ ਆਪ ਜੀ ਦੇ ਥਰੂ ਪੂਰੇ ਵਰਲਡ ਦੇ ਵਿੱਚ ਜਾਏਗਾ, ਜਿੱਥੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੋਕ ਕ੍ਰਿਸਮਸ ਸਾਰੇ ਯੂਨਾਈਟ ਹੋ ਕੇ ਇਕੱਠੇ ਮਨਾਉਂਦੇ ਨੇ। ਤੇ ਇਸੇ ਤਰ੍ਹਾਂ ਵੇਖੋ, ਅੱਜ ਐਮਐਲਏ ਸਾਹਿਬ, ਆਪ ਸਭ ਅਸੀਂ ਮਿਲ ਕੇ ਅੱਜ ਕ੍ਰਿਸਮਸ ਦਾ ਜਿਹੜਾ ਤਿਉਹਾਰ ਹੈ ਸੈਲੀਬ੍ਰੇਟ ਕਰ ਰਹੇ ਹਾਂ ਔਰ ਮਮਦੋਟ ਵਾਸੀਆਂ ਦੇ ਲਈ ਅੱਜ, ਆਪਣੇ ਨਗਰ ਨਿਵਾਸੀਆਂ ਦੇ ਲਈ ਅੱਜ ਪ੍ਰਾਰਥਨਾ ਵੀ ਕੀਤੀ ਗਈ ਹੈ ਕਿ ਸਾਡਾ ਇਲਾਕਾ ਤਰੱਕੀ ਪ੍ਰਾਪਤ ਕਰੇ ਔਰ ਸਾਡਾ ਪੰਜਾਬ ਤਰੱਕੀ ਪ੍ਰਾਪਤ ਕਰੇ। ਜਿਵੇਂ ਪੰਜਾਬ ਹਰੇਕ ਖੇਤਰ ਦੇ ਵਿੱਚ ਮੱਲਾਂ ਮਾਰ ਰਿਹਾ ਹੈ, ਉਸੇ ਤਰ੍ਹਾਂ ਅੱਜ ਦੁਆਵਾਂ ਕੀਤੀਆਂ ਗਈਆਂ ਪੂਰੇ ਵਰਲਡ ਲੈਵਲ ਦੇ ਉੱਤੇ ਸਾਡਾ ਪੰਜਾਬ ਤਰੱਕੀਆਂ ਨੂੰ ਉਹ ਹਾਸਲ ਕਰੇ ਔਰ ਸਾਡੇ ਪੰਜਾਬ ਦੇ ਲੋਕ ਉਹ ਖੁਸ਼ੀ ਰਹਿਣ, ਉਹ ਆਨੰਦਿਤ ਰਹਿਣ। God bless you, sir. ਪ੍ਰਭੂ।